ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਬਾਰਿਸ਼ ਬਹੁਤ ਲੰਬੀ ਚੱਲ ਗਈ ਹੈ ਔਰ ਬਰਸਾਤ ਦਾ ਪਾਣੀ ਨੀਚੇ ਪੀਣ ਵਾਲੇ ਪਾਣੀਆਂ ਦੇ ਵਿੱਚ ਰਲ ਚੁੱਕਿਆ ਹੈਗਾ। ਡੰਗਰ ਪਸ਼ੂਆਂ ਦਾ ਬਹੁਤ ਬੁਰਾ ਹਾਲ ਆ। ਪਸ਼ੂਆਂ ਨੂੰ ਮੂੰਹ ਖੁਰ ਦੀ ਬਿਮਾਰੀ ਚੱਲ ਪਈ ਹੈ। dairyfarm ਵਾਲਿਆਂ ਨੂੰ ਜਾਂ ਇੱਕ ਦੋ ਜਿਨ੍ਹਾਂ ਦੇ ਘਰੇ ਪਸ਼ੂ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਘਰ ਦੇ ਵਿੱਚ ਪੋਟਾਸੀਅਮ ਪਰਮੈਂਗਨੇਟ ਪੋਟਾਸੀਅਮ ਪਰਮੈਂਗਨੇਟ ਦਵਾਈ ਲਿਆ ਕੇ ਉਹ ਰੱਖੋ ਅਤੇ ਉਸ ਦੇ ਨਾਲ ਫਰਸ਼ ਧੋਵੋ ਔਰ ਖੁਰਾਂ ਨੂੰ ਧੋਵੋ ਤਾਂ ਕਿ ਬਹੁਤ ਬਚਾਅ ਹੋ ਸਕੇ। ਜਿੱਥੇ ਵੀ ਪਸ਼ੂ ਬੰਨ੍ਹੇ ਜਾਂਦੇ ਨੇਗੇ, ਉੱਥੇ ਇਸ ਦਵਾਈ ਵਾਲੇ ਪਾਣੀ ਦਾ ਛਿੜਕਾਅ ਕੀਤਾ ਜਾਵੇ, ਉਹ ਫਰਸ਼ਾਂ ਨੂੰ ਧੋਤਾ ਜਾਵੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਇਸ ਦਵਾਈ ਨੂੰ ਲਾਲ ਦਵਾਈ ਵੀ ਕਿਹਾ ਜਾਂਦਾ ਹੈਗਾ। ਇਸ ਦਵਾਈ ਨੂੰ ਪੰਜਾਬੀ ਲਾਲ ਦਵਾਈ ਵੀ ਕਹਿੰਦੇ ਨੇਗੇ, ਜਿਹੜੀ ਪੁਰਾਣੇ ਸਮੇਂ ਦੇ ਵਿੱਚ ਖੂਹਾਂ ਦੇ ਵਿੱਚ ਪਾਈ ਜਾਂਦੀ ਹੁੰਦੀ ਸੀਗੀ ਔਰ ਜਿਹਦੇ ਨਾਲ ਖੂਹ ਦਾ ਪਾਣੀ ਸਾਫ਼ ਰਹਿੰਦਾ ਹੁੰਦਾ ਸੀਗਾ। ਅਤੇ ਬੇਨਤੀ ਹੈ ਵੀ ਇਹ ਪਾਣੀ, ਇਹ ਦਵਾਈ ਲਿਆ ਕੇ, ਥੋੜ੍ਹੀ ਜਿਹੀ ਪੈਂਦੀ ਹੁੰਦੀ ਹੈਗੀ, ਸਸਤੀ ਬਹੁਤ ਹੈ, ਅਤੇ ਬਾਲਟੀ ਦੇ ਵਿੱਚ ਰਲਾ ਕੇ ਪਸ਼ੂਆਂ ਦੇ ਨੀਚੇ ਡੋਲ੍ਹਿਆ ਜਾਵੇ ਔਰ ਉਹਨਾਂ ਦਾ ਫਰਸ਼ ਧੋਤਾ ਜਾਵੇ ਤਾਂ ਕਿ ਕੁਛ ਹੱਦ ਤੱਕ ਬਚਾਅ ਹੋ ਸਕੇ। ਧੰਨਵਾਦ ਜੀ।